جا رہے ہیں اے بھی مرز کر رہے ہیں بھارت جو ऋषि मुनियों ਦਾ ਦੇਸ਼ ਹੈ ਅਜ ਉੱਥੇ ਵੀ ਘਟਦਾ ਜਾ ਰਿਹਾ ਹੈ ধন ساری ਦੁਨੀਆਂ ਦੇ ਵਿੱਚ ਵੱਧਦਾ ਜਾ ਰਿਹਾ ਹੈ 2.5 ਹਜ਼ਾਰ ਸਾਲ ਪਹਿਲੇ ساری ਦੁਨੀਆਂ ਵਿੱਚ ਇਤਨਾ ਧਨ ਨਹੀਂ ਸੀ ਜਿੰਨਾ ਅੱਜ ਹੈ ਪਰ 2.5 ਹਜ਼ਾਰ ਸਾਲ ਪਹਿਲੇ ਇਤਨਾ ਅਧਰਮ ਨਹੀਂ ਸੀ ਜਿੰਨਾ ਅੱਜ ਹੈ ਧਰਮ ਤੇ ਹੈ ਹੀ ਕੋਈ ਨਹੀਂ ਧਨ ਵਧਦਾ ਗਿਆ ਧਰਮ ਘਟਦਾ ਗਿਆ ਪਦਾਰਥ ਵੱਧਦੇ ਗਏ ਪਰਮਾਤਮਾ ਨਾਲ ਸੰਬੰਧ ਟੁੱਟਦਾ ਗਿਆ ਐਸਾ ਹੋ ਰਿਹਾ ਐਸਾ ਵਸੇ ਕਹਿੰਦੇ ਨਾ ਅਧੂਰਾ ਜਮਿਆ ਅਧੂਰਾ ਜੀਵਿਆ ਅਧੂਰਾ ਹੀ ਮਰ ਗਿਆ ਤਨ ਨੂੰ ਪਦਾਰਥ ਤੇ ਮਿਲ ਗਏ ਮਨ ਪਰਮਾਤਮਾ ਨਾਲ ਨਾ ਜੁੜ ਸਕਿਆ ਅਧੂਰੀ ਜ਼ਿੰਦਗੀ ਅਧੂਰੀ ਜ਼ਿੰਦਗੀ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਜੋ ਬਾਹਰ ਪਦਾਰਥ ਕਰਕੇ ਹੈ ਉਹੀ ਅੰਦਰ ਪਰਮਾਤਮਾ ਕਰਕੇ ਜੋ ਪਦਾਰਥ ਬਣ ਕੇ ਤਨ ਨੂੰ ਸੁਖ ਦਿੰਦਾ ਹੈ ਉਹ ਹੀ ਪਰਮਾਤਮਾ ਅਗਰ ਮਨ ਜੁੜ ਜਾਏ ਤਾਂ ਆਨੰਦ ਦਿੰਦਾ ਹੈ ਮਹਾਰਸ਼ਦ ਸੁਖ ਲੈਣ ਦੀ ਜਾਚ ਤੇ ਆ ਗਈ ਮਨੁੱਖ ਨੂੰ ਕਿਰਤ ਕਰਦਾ ਦਾਣੇ ਲੱਭੇ ਪਦਾਰਥ ਲੱਭੇ ਆਨੰਦ ਲੈਣ ਦੀ ਜਾਚ ਨਹੀਂ ਆਈ ਤੇ ਸੰਸਾਰ ਦਾ ਹਰ ਸੁਖ ਸ਼ਿਖਰ ਤੇ ਪਹੁੰਚ ਕੇ ਦੁੱਖ ਬਣ ਜਾਂਦਾ ਹੈ ਸੁਖ ਦੀ ਇਹ ਇੱਕ ਖਾਸ ਆਪਣੀ ਗਤੀ ਹੈ ਕਿ ਬਦਲ ਜਾਂਦਾ ਹੈ ਦੁੱਖ ਦੇ ਰੂਪ ਵਿੱਚ ਜੇ ਜਵਾਨੇ ਸੁਖ ਹੈ ਤਾਂ ਬੁਢੇ ਪੇ ਦਾ ਦੁੱਖ ਹੈ ਬਦਲ ਜਾਏਗਾ ਇਸ ਨੂੰ ਇੰਜ ਲੈ ਲਓ ਹਰ ਸੁਖ ਦੁੱਖ ਦੇ ਵਿੱਚ ਬਦਲਦਾ ਹੈ ਕੋਈ ਵੀ ਸੁਖ ਅਗਰ ਮਨੁੱਖ ਦੇ ਕੋਲ ਹੈ ਦੁੱਖ ਦੇ ਵਿੱਚ ਬਦਲਦਾ ਹੈ ਇੱਜ਼ਤ ਹੈ ਬੇਇੱਜ਼ਤੀ ਚ ਬਦਲੇਗੀ ਬੇਇੱਜ਼ਤੀ ਹੈ ਇੱਜ਼ਤ ਦੇ ਚ ਬਦਲੇਗੀ ਸੁਖ ਦੁੱਖ ਦੇ ਚ ਬਦਲਦਾ ਹੈ ਦੁੱਖ ਸੁਖ ਦੇ ਚ ਬਦਲਦਾ ਬਦਲਦਾ ਰਹਿੰਦਾ ਹੈ ਦਿਨ ਰਾਤ ਦੇ ਚ ਤਬਦੀਲ ਹੁੰਦੀ ਹੈ ਰਾਤ ਦਿਨ ਦੇ ਚ ਬਦਲਦਾ ਤੇ ਚਲਦਾ ਰਹੇ ਆਨੰਦ ਇੱਕ ਦਫਾ ਕਿਸੇ ਨੂੰ ਮਿਲ ਜਾਏ ਤੋ ਵਿਛੜਦਾ ਨਹੀਂ ਕਿਉਂਕਿ ਪਰਮਾਤਮਾ ਤੋਂ ਮਿਲਦਾ ਹੈ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਅੱਜ ਚੋਟੀ ਦਾ ਧਨਵਾਨ ਹੈ ਕੱਲ ਦਾ ਕੋਈ ਭਰੋਸਾ ਨਹੀਂ ਅੱਜ ਬੜੀ ਬੱਲੇ ਬੱਲੇ ਹੋ ਰਹੀ ਹੈ ਵਾਹ ਵਾਹ ਹੋ ਰਹੀ ਹੈ ਕੱਲ ਦਾ ਕੋਈ ਪਤਾ ਨਹੀਂ ਮੈਂ ਤਾਂ ਹਿੰਦੁਸਤਾਨ ਦੇ ਵਿੱਚ ਦੇਖਿਆ ਜਿਨ੍ਹਾਂ ਦੇ ਆਲੇ ਦੋਲੇ ਦਿਨ ਰਾਤ ਜਿੰਦਾਬਾਦ ਦੇ ਨਾਰੇ ਲੱਗਦੇ ਸਨ ਇੱਕ ਦਿਨ ਉਹ ਆਇਆ ਆ ਮੁਰਦਾਬਾਦ ਮੁਰਦਾਬਾਦ ਮੁਰਦਾ ਪਹਿਲੇ ਜਿੱਧਰੋਂ ਵੀ ਲੱਗ ਜਾਂਨ ਸਲਾਮਾਂ ਆਉਂਦੀਆਂ ਸਨ ਹੁਣ ਜਿੱਧਰੋਂ ਵੀ ਲੱਗ ਜਾਂਨ ਕੋਈ ਪੁੱਛਦਾ ਨਹੀਂ ਗਊਸ਼ਾਲੇ ਦੀਆਂ ਗਊਆਂ ਬਣ ਗਏ ਕੁਝ ਵੀ ਨਹੀਂ ਕੁਝ ਵੀ ਨਹੀਂ ਸਦੀਵੀ ਇੱਜ਼ਤ ਨਹੀਂ ਹੈ ਬਣਾ ਕੁਤੇ صدیوی بیشتی بھی نہیں ہے کوئی صدیوی سکھ نہیں ہے کوئی صدیوی دکھ بھی نہیں ہے صدیوی دن نہیں ہے دن رات کے بدلے گا صدیوی رات بھی نہیں ہے دن کے بدلے گا اس واسطے اردو کا شاعر ہے درد ایک خواب رما ہے گزر جائے گا کوئی گل نہیں اگر سکھ گزر گیا ہے دکھ بھی گزر جائے گا دن لنگ گیا ہے رات چکی رہے گی اے بھی جائے گی درد ایک خواب رما ہے ਗੁਜ਼ਰ ਜਾਏਗਾ ਬਹੁਤ ਔਖਾ ਨਾ ਹੋ ਕੇ ਦਰਦ ਹੈ ਬਹੁਤ ਰੋ ਨਾ ਕੇ ਦੁੱਖ ਹੈ ਬਦਲ ਜਾਏਗਾ ਜੇ ਸੁਖ ਦੁੱਖ ਦੇ ਚ ਬਦਲੇ ਹੈ ਤੋ ਚਿੰਤਾ ਨਾ ਕਰ ਦੁੱਖ ਵੀ ਸੁੱਖ ਦੇ ਚ ਬਦਲੇਗਾ ਫਿਰ ਸੁੱਖ ਦੁੱਖ ਦੇ ਚ ਬਦਲੇਗਾ ਫਿਰ ਸੁੱਖ ਦੁੱਖ ਦੇ ਚ ਬਦਲੇਗਾ ਫਿਰ ਦੁੱਖ ਸੁੱਖ ਦੇ ਚ ਬਦਲੇਗਾ ਇਹ ਚੱਲਦਾ ਰਹੇਗਾ ਚੱਲਦਾ ਰਹੇਗਾ ਇੱਕ ਦਫਾ ਦਿਨ ਰਾਤ ਦੇ ਚ ਨਹੀਂ ਬਦਲਦਾ ਬਾਰ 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 ਇਹ ਸੁੱਖ ਦੁੱਖ ਚੱਲਦਾ ਰਹੇਗਾ ਚਲਦਾ ਰਹੇਗਾ ਪਰ ਜੇ ਕਿਦਰੇ ਮਨ ਨੂੰ ਇੱਕ ਦਫਾ ਆਨੰਦ ਮਿਲ ਜਾਏ ਦੁਨੀਆ ਦੀ ਕੋਈ ਸ਼ਕਤੀ ਉਸਨੂੰ ਦੁਖੀ ਨਹੀਂ ਕਰ ਸਕਦੀ ਇਤਨਾ ਆਨੰਦਤ ਹੋ ਜਾਏਗਾ ਉਹ ਤਕਤੀ ਤਵੀ ਤੇ ਵੀ ਮੁਸਕਰਾਉਂਦਾ ਰਹੇਗਾ ਜਦਕੇ ਸੰਸਾਰੀ ਮਨੁੱਖ ਫੁੱਲਾਂ ਦੀ ਸਹਿਜ ਤੇ ਵੀ ਤੜਪਦਾ ਰਹੇਗਾ ਰੋਂਦਾ ਤੇ ਕੁਲਦਾ ਰਹੇਗਾ ਤੋਂ ਮੈਂ ਅਰਜ਼ ਕਰਾਂ ਜੋ ਪਦਾਰਥ ਉਸਦੇ ਰੂਪ ਦੇ ਚ ਬਾਹਰ ਹੈ ਉਹੀ ਪਰਮਾਤਮਾ ਦੇ ਰੂਪ ਦੇ ਚ ਅੰਦਰ ਹੈ ਜੋ ਆਕਾਰ ਦੇ ਰੂਪ ਤੇ ਜਵਾਰ ਹੈ ਉਹ ਹੀ ਨਿਰਆਕਾਰ ਦੇ ਰੂਪ ਵਿੱਚ ਅੰਦਰ ਹੈ ਕਿਰਤ ਕਰਕੇ ਪਦਾਰਥ ਲੱਭਣਾ ਹੈ ਕੀਰਤੀ ਕਰਕੇ ਪ੍ਰਮਾਤਮਾ ਨਾਲ ਜੁੜਨਾ ਹੈ ਪ੍ਰਮਾਤਮਾ ਲਬਿਆ ਹੋਇਆ ਮੈਂ ਅਕਸਰ ਅਰਜ਼ ਕਰਦਾ ਹੁੰਦਾ ਦੋ ਸ਼ਬਦ ਅਸੀਂ ਗਲਤ ਵਰਤਦੇ ਆ ਪ੍ਰਮਾਤਮਾ ਦੀ ਖੋਜ ਕਰੋ ਖੋਜ ਤੇ ਉਸ ਦੀ ਕਰਨੀ ਪੈਂਦੀ ਹੈ ਜਿਹੜਾ ਗੁੰਮ ਹੋ ਗਿਆ ਉਹ ਤੇ ਵਿਆਪਕ ਹੈ ਉਹਦੇ ਨਾਲ ਤੇ ਜੁੜਨਾ ਹੈ ਨਿਰਆਕਾਰ ਹੈ ਉਸ ਦੇ ਵਿੱਚ ਹੀ ਸਭ ਕੁਝ ਹੈ ਪਰ ਉਸ ਦੀ ਖੋਜ ਅੰਦਰ ਹੋਵੇਗੀ ਕਿਉਂਕਿ ਨਿਰਾਕਾਰ ਹੈ ਮੈਨੇ ਕੋ ਛੋਟੀ ਜਈ ਗਾਥਾ ਯਾਦ ਆਈ ਜਿਵੇਂ Hindu ਜਗਤ ਦੇ ਚ ਮੀਰਾ ਹੋਈਏ ਜਿਵੇਂ Sikh ਜਗਤ ਦੇ ਚ ਮਾਤਾ ਬਾਗ ਕੋ ਰੋਈਏ ਇਸ ਤਰ੍ਹਾਂ ਇਸਲਾਮੀ ਜਗਤ ਦੇ ਚ ਰਾਬੀਆ ਹੋਈਏ ਸ਼ਾਇਦ ਆਪ ਨੂੰ ਪਤਾ ਹੋਵੇ 22 ਮਸੰਦ ਜੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ ਉਹਨਾਂ ਦੇ ਚ ਤਿੰਨ ਬੀਵੀਆਂ ਸਨ ਤਿੰਨ ਬੀਬੀਆਂ ਮਸਨ ਦਸਨ ਚੰਗਾ ਪ੍ਰਚਾਰ ਕਰ ਲੈਂਦੀਆਂ ਸਰਬਾਣੀ ਦੀ ਚੰਗੀ ਸੋਝ-ਵੋਝ ਸਤਿਗੁਰ ਨੇ ਮੰਜੀ ਬਖਸ਼ ਦਿੱਤੇ ਮੰਜੀ ਨੂੰ ਆ ਜਿਹੜਾ ਤਖਤ ਹੈ ਇਹਨੂੰ ਮਸਨਤ ਕਹਿੰਦੇ ਨੇ ਮਸਨਤ ਵੱਡਾ ਤਖਤ ਜਿਸ ਤੇ ਸ਼ੈਨशाह ਬੈਠੇ ਬਾਦਸ਼ਾਹ ਬੈਠੇ ਉਹਨੂੰ ਔਰੰਗ ਕਹਿੰਦੇ ਨੇ ਔਰੰਗ ਛੋਟਾ ਤਖਤ ਜਿਸ ਤੇ ਅਹਿਲਕਾਰ ਬੈਠਦੇ ਨੇ ਉਹਨੂੰ ਮਸਨਤ ਕਹਿੰਦੇ ਨੇ ਅਰਸ਼ਨ ਦੇਚ ਮਸਨਦ ਕਹਿੰਦੇ ਜਿਸ ਤੇ ਗੁਰੂ ਬਿਰਾਜਮਾਨ ਹੋਵੇ ਔਰੰਗ ਜਿਸ ਤੇ ਪ੍ਰਚਾਰਕ ਬੈਠੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਪ੍ਰਥਾ ਚਲਾਈ ਪ੍ਰਚਾਰਕ ਉੱਚੇ ਬੈਠਣ ਸੰਗਤ ਦਿਖਾਈ ਦੇਵੇ ਨਾ ਨੇ ਬੋਲ ਇਹ ਮਰਿਆਦਾ ਇਸ ਤਰ੍ਹਾਂ ਦੀ ਸਟੇਜ ਦੀ ਗੁਰੂ ਅਮਰਦਾਸ ਜੀ ਨੇ ਚਲਾਈ ਇਸ ਤਖਤ ਨੂੰ ਫਾਰਸੀ ਦੇਚ ਮਸਨਦ ਕਹਿੰਦੇ ਨੇ ਇਹਦਾ ਹੀ ਪੰਜਾਬੀ ਅਪਰ ਬ੍ਰੰਸ਼ ਹੋ ਕੇ ਉਚਾਰਨ ਹੋ ਗਿਆ ਮਸੰਦ ਸ਼ਬਦ ਤੇ ਮਸਨਦ ਹੈ ਅਲਫਾਜ਼ ਤੇ ਮਸਨਦ ਹੈ ਲੇਕਿਨ ਮਸੰਦ ਮਸਨਦ ਤੇ ਬੈਠਣ ਵਾਲਾ ਇਤਨਾ ਭ੍ਰਸ਼ਟ ਹੋ ਗਿਆ ਮਸਨਦ ਤੇ ਬੈਠਣ ਵਾਲਾ ਇਤਨਾ ਲੋਭੀ ਹੋ ਗਿਆ ਮਸਨਦ ਤੇ ਬੈਠਣ ਵਾਲਾ ਇਤਨਾ ਵਿਕਾਰੀ ਹੋ ਗਿਆ ਮਸਲਤ ਤੇ ਬੈਠਣ ਵਾਲਾ ਇਤਨਾ ਦੁਰਾਚਾਰੀ ਹੋ ਗਿਆ ਧਨ ਵਧ ਗਿਆ ਪ੍ਰਪਤਾ ਵਧ ਗਈ ਇੱਜ਼ਤ ਵਧ ਗਈ ਮਾਨ ਮਰਿਆਦਾ ਵਧ ਗਈ ਬਿਕਾਰੀ ਹੋ ਕੇ ਸਿੱਖ ਜਗਤ ਦੇ ਮਸੰਦ ਗਾਲ ਬਣ ਗਈ ਕਿਸੇ ਨੂੰ ਗਾਲ ਕੱਢਣਾ ਹੋਵੇ ਮਸੰਦ ਮਸੰਦ ਰਾਸ਼ਟਰੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਸਲਤ ਪ੍ਰਥਾ ਖਤਮ ਕੀਤੀ ਹਾਲਾਂਕਿ ਤੀਜੇ ਪਾਦਸ਼ਾਹ ਨੇ ਚਲਾਈ ਦਸਵੇਂ ਨੇ ਖਤਮ ਕੀਤੀ ਅੱਖੇ ਨੇ ਕੱਲੇ ਬੰਦੇ ਕੋਲੇ ਸ਼ਕਤੀ ਜਰੀ ਨਹੀਂ ਜਾਂਦੀ ਸਾਧ ਕੇ ਸੰਗ ਅਦਰ ਜਰੇ ਬੋਲ ਅੱਛਾ ਲੈਂਦੇ ਸਨ ਅਰਥ ਬੋਧ ਦੇ ਚੰਗੇ ਗੈਨੀ ਸਨ ਲੇਕਿਨ ਬ੍ਰਸ਼ਟ ਹੋਏ ਉਨੇ ਹੀ ਮਰਦ ਬ੍ਰਸ਼ਟ ਹੋਏ ਤੇ ਨ ਬੀਬੀਆਂ ਵੀ ਬ੍ਰਸ਼ਟ ਹੋ ਗਈਆਂ ਹੰਕਾਰ ਉਹਨਾਂ ਨੂੰ ਵੀ ਚੜ ਗਿਆ ਇਸ ਮਸੰਦ ਪ੍ਰਥਾ ਨੂੰ ਭਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕੀਤਾ ਪੰਜ ਪਿਆਰਿਆਂ ਦੀ ਪ੍ਰਥਾ ਆਰੰਭ ਕੀਤੀ ਆ인다 ਕੱਲੇ ਨੂੰ ਇਤਨੀ ਸਮਰਥਾ ਨਹੀਂ ਦੇਣੀ ਪਹਿਲੇ ਕੱਲੇ ਕਰ ਲੋ ਇੱਕ ਇੱਕ ਕਰਸ ਪੰ냔ੂ ਬਖਸ਼ੀ ਧਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਜੋ ਹੈ ਮਰਿਆਦਾ ਛੜਾਈ ਸ਼ਬਦ ਤੇ ਬੜਾ ਕੀਮਤੀ ਸੀ ਮਹਾਨ ਸੀ ਮਸਨਤ ਬਦਨਾ ਲਾਉਂਦੇ ਕਈ ਵਾਰ ਮੈਨੂੰ ਖਿਆਲ ਆਉਂਦਾ ਹੈ ਕਿ ਗਿਆਨ ਹੀ ਸ਼ਬਦ ਇਹ ਰਾਗੀ ਸ਼ਬਦ ਇਹ ਪ੍ਰਬੰਧਕ ਸ਼ਬਦ ਕਿਤੇ ਬਦਨਾਮ ਹੋ ਕੇ ਨਾ ਰਹੇ ਜਿਸ ਨਾਲ ਨਾਲ ਸਾਰੀ ਦੁਨੀਆ ਚ ਚੱਲ ਰਹੀ ਹੈ ਚੱਲ ਰਹੀ ਹੈ ਕਿਸੇ ਨੂੰ ਗਾਲ ਕੱਢਣੇ ਹੋਵੇ ਬਸ ਇੰਨਾ ਹੀ ਕਹਿ ਦੋ ਔਰ ਕੁਝ ਕਹਿਣ ਦੀ ਲੋੜ ਨਹੀਂ ਖੈਰ ਲਮਕਾਵਾਣਾ ਦੋ ਸ਼ਬਦ ਜੋ ਉਸ ਧਾਰਮਿਕ ਜਗਤ ਦੇ ਚ ਅਸੀਂ ਵਰਤਦੇ ਆ ਪਰਮਾਤਮਾ ਦੀ ਖੋਜ ਕਰੋ ਗਲਤ ਕੋਈ ਤੇ ਉਸ ਦੀ ਕਰਨੀ ਪੈਂਦੀ ਹੈ ਜੋ ਗੁੰਮ ਹੋ ਗਿਆ ਪਰਮਾਤਮਾ ਦੇ ਕੋਲ ਜਾਣਾ ਹੈ ਗਲਤ ਕੋਲ ਤੇ ਉੱਤੇ ਜਾਣਾ ਜਿੱਥੇ ਬੈਠੇ ਉੱਥੇ ਨਹੀਂ ਹੈ ਉਹਦੇ ਕੋਲ ਜਾਣਾ ਕਿਸੇ ਹੋਰ ਜਗ੍ਹਾ ਅਸਥਾਨ ਦਾ ਫਾਸਲਾ ਹੈ ਕੋਈ ਇਹ ਦੋ ਸ਼ਬਦ ਗਲਤ ਨੇ ਅੰਤਰ ਧਿਆਨ ਕਰਨਾ ਹੈ ਇਸ ਤਰ੍ਹਾਂ ਦੀ ਇੱਕ ਸਤਰੀ ਇਸਲਾਮੀ ਜਗਤ ਦੇ ਚ ਹੋਈ ਹੈ ਰਾਬੀਆ ਇਹ ਸ਼ਾਮ ਨੂੰ ਕੁਰਾਨ ਦੀ ਤਲਾਵਤ ਕਰਦੀ ਸੀ ਬੜੀ ਸੁਰ ਦੇ ਵਿੱਚ ਪਾਠ ਕਰਦੀ ਸੀ ਆਲੇ ਦੁਆਲੇ ਦੇ ਪੜੋਸੀ ਇਹਦਾ ਕੁਰਾਨ ਦਾ ਪਾਠ ਸੁਣਨ ਲਈ ਆ ਜਾਂਦੇ ਸਨ ਬੜੀ ਮਸਤੀ ਦੇ ਨਾਲ ਇਹ ਕੁਰਾਨ ਸ਼ਰੀਫ ਅਲਬ ਦੀ ਸੀ ਉਹਦਾ ਉਚਾਰਨ ਵਾਕਈ ਬੰਦਗੀ ਸੀ ਸਰੋਤਿਆਂ ਦੇ ਚ ਇੱਕ ਫਕੀਰ ਵੀ ਆਣ ਲੱਗ ਪਿਆ ਸੀ ਸੂਫੀ ਫਕੀਰ हसन ਉਹ ਵੀ ਆਣ ਲੱਗਦੇ ਹਸਨ ਨਾਲ ਕਿਸੇ ਕਿਸੇ ਦਿਨ ਵਿਚਾਰ ਵਟਾਂਦਰਾ ਵੀ ਹੋ ਜਾਂਦਾ ਸੀ ਇੱਕ ਦਿਨ ਦੇਖੇ ਸੰდਿਆ ਦਾ ਵਕਤ ਤੁਹਾਡੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਵੇਗਾ ਜਦ ਇਹ ਇਲੈਕਟ੍ਰਿਸਿਟੀ ਨਹੀਂ ਹੁੰਦੀ ਸੀ ਬਿਜਲੀ ਨਹੀਂ ਆਉਂਦੀ ਸੀ ਪਿੰਡਾਂ ਦੇ ਵਿੱਚ ਮਸ਼ਾਲਾਂ ਜਲਾਈਆਂ ਜਾਂਦੀਆਂ ਸਨ ਗਲੀਆਂ ਵਿੱਚ ਮੋਗਲ ਕਾਲ ਦੇ ਸਮੇਂ ਸ਼ਹਿਰਾਂ 'ਚ ਵੀ ਮਸ਼ਾਲਾਂ ਜਲਦੀਆਂ ਸਨ ਬਸ ਮਸ਼ਾਲ ਸਾਰੀ ਰਾਤ ਗਲੀਆਂ ਜਲਦੀ ਰਹਿੰਦੀ ਸੀ ਰਾਹੀਆਂ ਨੂੰ ਰੋਸ਼ਨੀ ਮਿਲਦੀ ਰਹਿੰਦੀ ਸੀ ਸੰდਿਆ ਹੋ ਗਈ ਸੀ ਹਸਨ ਚੱਲ ਪਿਆ ਕੁਰਾਨ ਦੀ ਤਲਾਵਤ ਸੁਣਨ ਲਈ ਲੇਕਿਨ ਕੀ ਦੇਖਦਾ ਹੈ ਬਾਹਰ ਮਸ਼ਾਲ ਦੀ ਰੋਸ਼ਨੀ ਵਿੱਚ ਰਾਬੀਆ ਕੁਝ ਲੱਭ ਰਹੀ ਹੈ ਅੱਜ ਇਸ ਨੇ ਅਜੇ ਤਲਾਵਤ ਨਹੀਂ ਸ਼ੁਰੂ ਕੀਤੀ ਲੱਭ ਰਹੀ ਹੈ ਕੋ ਲਾ ਕੇ ਹਸਨ ਕਹਿੰਦਾ ਹੈ ਰਾਬੀਆ ਠੀਕ ਹੋ ਗਿਆ ਹੈ ਮੈਨੂੰ ਦੱਸ ਮੈਂ ਨਾਲ ਮਦਦ ਕਰਾਵਾਂ ਠੀਕ ਹੋ ਗਿਆ ਮੈਂ ਲੱਭ ਕੇ ਦਿਆਂ ਰਾबिया ਕਹਿੰਦੀ ਐ ਸੋਈ ਖੋ ਗਈ ਐ ਸੋਈ ਖੋ ਗਈ ਕਿੱਥੇ ਖੋਈ ਐ ਉਹ ਘਰ ਦੇ ਅੰਦਰ ਖੋਈ ਐ ਹੱਸ ਪਿਆ ਖਿੜਖੜਾ ਕੇ ਹਸਨ ਕਹਿੰਦਾ ਕੁਛ ਦਿਨਾਂ ਤੋ ਮੈਨੂੰ ਸ਼ੱਕ ਤੇ ਪੈਂਦਾ ਸੀ ਤੂੰ ਪਾਗਲ ਐ ਅੱਜ ਸਬੂਤ ਮਿਲ ਗਿਆ ਅੱਜ ਸਬੂਤ ਮਿਲ ਗਿਆ ਮੈਂ ਅਕਸਰ ਅਰਜ਼ ਕਰਦਾ ਹੁਨਾ ਪਾਗਲਾਂ ਦਾ ਸੰਸਾਰ ਨਾਲ ਸੰਬੰਧ ਨਹੀਂ ਜੁੜਦਾ ਭਗਤਾਂ ਦਾ ਵੀ ਸੰਸਾਰ ਨਾਲ ਸੰਬੰਧ ਨਹੀਂ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਕਿ ਜਦ ਜੋੜ ਨਹੀਂ ਜੁੜਦਾ ਤਾਂ ਪਾਗਲ ਕੌਣ ਹੈ ਪਾਗਲ ਕੌਣ ਹੈ ਫੈਸਲਾ ਕੌਣ ਕਰੇਗਾ ਇਸ ਵਾਸਤੇ ਕਈ ਦਫਾ ਐਸਾ ਹੁੰਦਾ ਹੈ ਮਹਾ ਪਾਗਲ ਭਗਤ ਜਾਣ ਕੇ ਪੂਜੇ ਜਾਂਦੇ ਨੇ ਕਈ ਦਫਾ ਭਗਤ ਪਾਗਲ ਜਾਣ ਕੇ ਠੁਗਰਾਏ ਜਾਂਦੇ ਜਿੱਥੇ ਤੱਕ ਮੈਂ ਦੇਖਿਆ ਜੋ ਮੈਂਟਲੀ ਨੇ ਹਸਪੀਟਲ ਦੇ ਚ ਇਨਾਂ ਦਾ ਇਲਾਜ ਹੋਣਾ ਚਾਹੀਦਾ ਹੈ ਬਹੁਤ ਸਾਰੇ ਸੰਤ ਜਾਣ ਕੇ ਪੂਜੇ ਜਾ ਰਹੇ ਨੇ ਪੂਜੇ ਜਾ ਰਹੇ ਨੇ ਔਰ ਕਰੀਬਨ ਕਰੀਬਨ 90 ਫੀਸਦੀ ਸੰਤ ਭਗਤ পাগল ਜਾਣ ਕੇ ਠੁਕਰਾਈ ਗਏ 90 ਫੀਸਦੀ ਮੈਂ ਕਰ ਭਾਈ ਸਾਹਿਬ ਭਾਈ ਨੰਦ ਲਾਲ ਤੇ ਮੰਗ ਕਰਦੇ ਨੇ ਦਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਦਰੇ ਕਹਿ ਦਿੱਤਾ ਆਨੰਦ ਲਾਲ ਤੇਰੇ ਤੇ ਬਹੁਤ ਖੁਸ਼ ਤੇਰੇ ਤੇ ਬਹੁਤ ਪ੍ਰਸੰਨ ਆ ਮੰਗ ਲੈ ਕੁਛ ਭਾਈ ਸਾਹਿਬ ਕਹਿੰਦੇ ਨੇ ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ ਦਰ ਸਰਮ ਅਜ ਇਸ਼ਕ ਸੌਦਾ ਏ ਬਿਦੇ ਸਿਰ ਦੇ ਚ ਉਹ ਇਸ਼ਕ ਦੇ ਉਹ ਪਿਆਰ ਦੇ ਕਿ ਬੱਚਾ ਬੱਚਾ ਕਹਿ ਦੇ ਆਨੰਦ ਲਾਲ ਸੌਦਾਈ ਹੋ ਗਿਆ ਪਾਗਲ ਹੋ ਗਿਆ ਐ ਮੇਰੇ ਗੁਰਦੇਵ ਅਜੇ ਤੇ ਲੋਕੀ ਮੈਨੂੰ ਸ਼ਾਇਰ ਕਹਿੰਦੇ ਨੇ ਕਵੀ ਕਹਿੰਦੇ ਨੇ ਗਿਆਨੀ ਕਹਿੰਦੇ ਨੇ ਮੈਨੂੰ ਪਾਗਲ ਕਹਿਣਾ ਕਿਸੇ ਨੇ ਨਹੀਂ ਸ਼ੁਰੂ ਕੀਤਾ ਇਹਦਾ ਮਤਲਬ ਹੈ ਜੇ ਮੈਂ ਸਮਾਜ ਦਾ ਹਿੱਸਾ ਹੀ ਹਾਂ ਅਜੇ ਮੈਂ ਸੰਸਾਰ ਦਾ ਹਿੱਸਾ ਅਜੇ ਮੇਰੀ ਉਹ ਹਾਲਤ ਨਹੀਂ ਬਣੇ ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ ਦਰ ਸਰਮ ਅਜ ਇਸ਼ਕ ਸੌਦਾ ਏ ਬਿਦੇ ਉਹ ਇਸ਼ਕ ਦੇ ਉਹ ਪਿਆਰ ਦੀ ਉਮੰਗ ਦੇ ਉਹ ਵਲਵਲਾ ਦੇ ਜਗਤ ਕਹਿ ਦੇ ਨੰਦ ਲਾਲ ਸੁਦਾਈ ਹੋ ਗਏ ਪਾਗਲ ਹੋ ਗਏ ਹਸਨ ਕਹਿੰਦਾ ਕਈ ਦਿਨਾਂ ਤੋਂ ਸ਼ੱਕ ਤੇ ਸੀ ਮੈਨੂੰ ਤੂੰ ਪਾਗਲ ਹੈ ਕਿਉਂ ਕਈ ਦਫਾ ਕੁਰਾਨ ਦੇ ਇੱਕ ਪੰਕਤੀ ਤੇ ਘੰਟਾ ਘੰਟਾ ਰੁਕੀ ਰਹਿੰਦੀ ਸੀ ਉਸੇ ਨੂੰ ਗਾ ਗਾ ਕੇ ਪੜੀ ਅੱਗੇ ਵੱਧਦੀ ਨਹੀਂ ਸੀ ਉੱਥੇ ਰੁਕੀ ਰਹਿੰਦੀ ਸੀ ਇਨਾ ਖਾਨਾ ਇਸਤਾਨ ਦਾ ਇੱਕ ਮਗਰ ਦੇਖਿਆ ਗੁਰਸਿੱਖ ਅਜੇ ਵੀ ਐ ਕਾਨਪੁਰ ਦੇ ਸਰਦਾਰ ਭਾਦਰ ਸੀ ਕਈ ਕਈ ਦਫਾ ਜਪਜੀਤ ਸਾਹਿਬ ਦਾ ਪਾਠ ਸ਼ੁਰੂ ਕਰਦਾ ਸਵੇਰੇ ਤੋਂ ਸ਼ਾਮ ਤੱਕ ਖਤਮ ਨਹੀਂ ਹੁੰਦਾ ਸਮਾਪਤ ਨਹੀਂ ਹੁੰਦਾ ਚਾਰ ਪੰਜ ਪੌੜੀਆਂ ਤੇ ਰੁਕਿਆ ਰਹੇ ਰੋਟੀ ਖਾਣ ਪਾਣ ਵੀ ਭੁੱਲ ਜਾਂਦਾ ਪਹਿਲੇ ਪਹਿਲੇ ਤੇ ਕਾਨਪੁਰ ਦੇ ਸਾਰੇ ਹੀ ਕਹਿਣ ਲੱਗੇ ਪਾਗਲ ਹੈ ਬਹੁਤ ਵੱਡਾ ਕਪੜੇ ਦਾ ਵਪਾਰੀ ਸੀ ਐਲਕਲ ਮਿਲਦੀ ਉਹਦੇ ਕੋਲ ਆਲ ਇੰਡੀਆ ਦੀ ਏਜੰਸੀ ਸੀ ਕਰੋੜਾਪਤੀ ਬੰਦਾ ਫਿਰ ਵਾਹਿਗੁਰੂ ਮੰਤਰ ਦਾ ਜਪ ਕਰਨ ਲੱਗ ਪਿਆ ਖੇਡ ਬਣ ਕੇ ਪੁਰਬਲੇ ਸੰਸਕਾਰ ਹਸਨ ਕਹਿੰਦਾ ਮੈਨੂੰ ਸ਼ੱਕ ਤੇ ਸੀ ਤੂੰ ਪਾਗਲ ਹੈ ਅੱਜ ਪੱਕਾ ਸਬੂਤ ਮਿਲ ਗਿਆ ਪਾਗਲ ਹੈ ਸੋਈ ਘਰ ਦੇ ਚ ਗੁੰਮ ਹੋਈ ਹੈ ਲਬਦੀ ਇੱਥੇ ਪਈ ਹੈ ਘਰ ਦੇ ਚ ਲੱਭ ਹੁਣ ਪਤਾ ਰਾਬੀਆ ਨੇ ਕੀ ਆਖਿਆ ਘਰ ਦੇ ਚ ਕਿਵੇਂ ਲੱਭਾਂ ਅੰਧੇਰਾ ਹੈ ਉੱਥੇ ਮਸ਼ਾਲ ਕੋਈ ਨਹੀਂ ਅੰਧੇਰਾ ਹੈ ਹਸਨ ਕਹਿੰਦਾ ਜਿੱਥੇ ਸੋਈ ਗੁੰਮ ਹੋਈ ਹੈ ਉੱਥੇ ਅੰਧੇਰਾ ਹੈ ਜਿੱਥੇ ਸੋਈ ਹੈ ਨਹੀਂ ਉੱਥੇ ਚਾਨਣਾ ਹੈ ਤਾਂ ਚਾਨਣੇ 'ਚ ਵੀ ਲੱਭ ਕੇ ਕਿਸ ਤਰ੍ਹਾਂ ਸੋਈ ਲੱਭੇਗੇ ਪਤਾ ਹੈ ਰਬੀਆ ਨੇ ਕਿਹਾ ਕਿ ਹਸਨ ਇਹੀ ਤੇ ਮੈਂ ਤੈਨੂੰ ਰੋਜ਼ ਕਹਿੰਦੀ ਆ ਜਿੱਥੇ ਖੁਦਾ ਹੈ ਉੱਥੋਂ ਦੀ ਤੈਨੂੰ ਸਮਝ ਨਹੀਂ ਜੇ ਜੀ ਤੈਨੂੰ ਸਮਝਉ ਤੇ ਤੈਨੂੰ ਲੱਗਦਾ ਕੋਈ ਨਹੀਂ ਤੋ ਧਿਆਨ ਅੰਤਰਮੁਖੀ ਕਰ ਸੋਇ ਉਥੇ ਪਈ ਧਿਆਨ ਅੰਦਰ ਲੈ ਜਾ ਇਹ ਤੇ ਧਨ ਧਿਆਨ ਦੀ ਸਾਧਨਾ ਹੈ ਧਰਮ ਦਾ ਮਾਰਗ ਧਿਆਨ ਦਾ ਮਾਰਗ ਧਿਆਨ धरो ਤੈ ਕੋਮਨ ਮੈਂ ਜੈ ਕੋਮਤੋ ਸਵੇਜਗ ਛਾਇਓ ਅਸਨ ਇਹ ਹੀ ਤੇ ਮੈਂ ਤੈਨੂੰ ਰੋਜ਼ ਕਹਿੰਦੀ ਆ ਅੱਜ ਪ੍ਰਤੱਖ ਰੂਪ ਵਿੱਚ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜਿੱਥੇ ਸੂਰਜ ਦਾ ਚਾਨਣਾ ਹੈ ਇਹਦੇ ਚ ਖੁਦਾ ਨੂੰ ਨਹੀਂ ਲੱਭ ਸਕੇਗਾ ਤੇ ਜਿਸ ਹਿਰਦੇ ਦੇ ਰੋਮ ਰੋਮ ਦੇ ਚ ਵਸਿਆ ਉਹਦੀ ਤੈਨੂੰ ਸਮਝ ਕੋਈ ਨਹੀਂ ਆ ਰੇਰ ਹੈ ਅਗਿਆਨਤਾ ਅੰਦਰ ਕਿਉਂਕਿ हसन ਨੇ ਕਿਹਾ ਸੂਈ ਜਦ ਅੰਦਰ ਖੋਈਏ ਤੋ ਅੰਦਰ ਜਾ ਅੰਦਰ ਚਾਨਣਾ ਕਰ ਰਬੀਆ ਬੌਲਪਈ ਇਹ ਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਅੰਦਰ ਦਾ ਦੀਵਾ ਜਗਾ ਇਹ ਤੇਜ ਦੀਵਾ ਐਉਂ ਜਲੇ ਕਰ ਚਾਨਣ ਸਾਹਿਬ ਤੋ ਵੇਲੇ ਅੰਦਰ ਦਾ ਦੀਪਕ ਜਰਾ ਐਹੀ ਤਾਂ ਮੈਂ ਕਹਿ ਰਹੀਆਂ ਤੈਨੂੰ ਕੈਨ ਨਾ ਹਸਨ ਪੈਰੀ ਪੈ ਗਿਆ ਗਲ ਸਮਝ ਚਾਹਦੇ ਉਸ ਗਲ ਪੱਲੇ ਪੈ ਗਏ ਹੁਣ ਮੈਂ ਫਿਰ ਅਰਜ਼ ਕਰਾਂ ਜੋ ਅੰਦਰ ਪਦਾਰਥ ਦੀ ਤਲਾਸ਼ ਕਰੇ ਧਨ ਦੀ ਤਲਾਸ਼ ਕਰੇ ਨਾ ਸਮਝੇ ਤੇ ਜੋ ਬਾਹਰ ਪ੍ਰਮਾਤਮਾ ਦੀ ਤਲਾਸ਼ ਕਰੇ ਗੁਰਬਾਣੀ ਕਹਿੰਦੀ ਏ ਬਾਹਰ ਟੋਲੇ ਸੁ ਭਰਮ ਹੋ ਕਹੇ ਰੇ ਬਨ ਖੋਜਨ ਜਾਈ ਸਰਬ ਨੇ ਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ ਇਹ ਪਦਾਰਥ ਤੇਰੇ ਨਾਲ ਸਮਾਏ ਨਹੀਂ ਲੱਭਣੇ ਪੈਣਗੇ ਭਜ ਦੌੜ ਕੇ ਲੱਭਣੇ ਪੈਣਗੇ ਕਿਰਤ ਧੱਕੇ ਦੇ ਧੱਕੇ ਖਾਣੇ ਪੈਣਗੇ ਇਹ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਜਾਣਾ ਪੈਗਾ ਕਿਰਤ ਕਰਨੀ ਪੈਗੀ ਭਜਣਾ ਪੈਗਾ ਦੌੜਨਾ ਪੈਗਾ ਪਰ ਜਿੱਥੇ ਤੂੰ ਹੈ ਜਿੱਥੇ ਵੀ ਹੈ ਉੱਥੇ ਪ੍ਰਮਾਤਮਾ ਹੈ ਜੁੜਨਾ ਹੋਵੇ ਅੰਦਰ ਆਣਾ ਪੈਗਾ ਇਹ ਧਿਆਨ ਸਾਧਨਾ ਹੈ ਧਿਆਨ ਚਲਿਆ ਵੀ ਹੈ ਕਿ ਨਹੀਂ ਧਿਆਨ ਕਿਥੇ ਤੱਕ ਪਹੁੰਚਿਆ ਹੈ ਪਹੁੰਚ ਵੀ ਗਿਆ ਹੈ ਕਿ ਨਹੀਂ ਇਹ ਸਾਰੀਆਂ ਵਿਚਾਰਾਂ ਲੜੀਵਾਰ ਮੈਂ ਕੱਲ ਤੋਂ ਤੁਹਾਡੇ ਸਾਹਮਣੇ ਆਰੰਭ ਕਰਨ ਦੀ ਨਿਵਾਨੀ ਕੋਸ਼ਿਸ਼ ਕਰਾਂਗਾ ਇਸ ਨੂੰ ਇਸ ਤਰ੍ਹਾਂ ਲੈਣਾ ਅਪ ਤਨ ਕਾ ਜੋ ਕਰੇ ਵਿਚਾਰ ਆਪਣੀ ਵਿਚਾਰ ਆਬ ਕਰਨੇ ਧਿਆਨ ਚਲਿਆ ਵੀ ਹੈ ਕਿ ਨਹੀਂ ਚਲਿਆ ਹੈ ਤੇ ਕਿਥੇ ਤੱਕ ਪਹੁੰਚਿਆ ਹੈ ਔਰ ਪਹੁੰਚ ਵੀ ਗਿਆ ਹੈ ਕਿ ਨਹੀਂ ਇਹ ਫੈਸਲਾ ਅਸੀਂ ਆਪ ਕਰਨਾ ਹੈ ਇਹਨੂੰ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੋ ਖੁਦ ਬਾ ਮੁਨਸਫ ਸੋਦਾ ਆਪਣਾ ਮੁਨਸਫ ਆਪ ਬਣ ਆਪਣੀ ਜਜਮੈਂਟ ਆਪ ਕਰ ਦੂਜੇ ਕੋਲ ਨਾ ਕਹਿਵਾ ਤੂੰ ਭਗਤ ਹੈ ਕਿ ਨਹੀਂ ਬ੍ਰਹਮ ਗਿਆਨੀ ਹੈ ਕਿ ਨਹੀਂ ਗੁਰਮੁਖ ਹੈ ਕਿ ਨਹੀਂ ਸੰਤੋਖੀ ਹੈ ਕਿ ਨਹੀਂ ਤੋ ਗਿਆਨੀ ਹੈ ਕਿ ਨਹੀਂ ਇਹ ਦੂਜੇ ਕੋਲ ਫੈਸਲਾ ਨਾ ਕਰ ਆਪਣਾ ਫੈਸਲਾ ਆਪ ਕਰ ਦੂਜਾ ਤੇਰੇ ਬਾਰੇ ਕੀ ਜਾਣਦਾ ਤੇਰੇ ਧਿਆਨ ਕਿੱਥੇ ਤੇਰਾ ਤੇਰਾ ਤਨ ਕਿੱਥੇ ਹੈ ਇਹ ਦੂਜੇ ਨੂੰ ਪਤਾ ਹੈ ਤੇਰਾ ਧਿਆਨ ਕਿਥੇ ਤੇਰਾ ਮਨ ਕਿਥੇ ਕਿਸੇ ਨੂੰ ਕੀ ਪਤਾ ਹੈ ਐ ਸਵਛਿਤ ਤੂੰ ਖੁਦ ਬਾ ਮਨ ਸਭ ਸ਼ੁੱਧ ਆਪਣਾ ਫੈਸਲਾ ਆਪ ਕਰ ਤੂੰ ਕੀ ਹੈ ਤੂੰ ਕਿਥੇ ਹੈ ਔਰ ਤੂੰ ਕੌਣ ਹੈ ਇਹ ਆਪਣਾ ਫੈਸਲਾ ਆਪ ਕਰ ਅਗਰ ਸਹੀ ਫੈਸਲਾ ਕਰਨ ਦੀ ਇਜਾਜ਼ਤ ਆਵੇ ਕਈ ਵਾਰ ਮਨ ਦੂਜਿਆਂ ਦੇ ਬਹੁਤ ਵੱਡੇ ਵੱਡੇ ਫੈਸਲੇ ਕਰ ਲੈਂਦਾ ਹੈ ਯਕੀਨ ਜਾਣੋ ਆਪਣੇ ਤੇ ਛੋਟਾ ਫੈਸਲਾ ਵੀ ਨਹੀਂ ਕਰਦਾ ਔਰ ਜੋ ਆਪਣੇ ਬਾਰੇ ਗਲਤ ਹੈ ਬੜੇ ਧਿਆਨ ਨਾਲ ਸੁਣ ਲੈਣਾ ਮੈਂ ਨਹੀਂ ਮੰਨਦਾ ਉਹ ਦੂਜਿਆਂ ਬਾਰੇ ਸਹੀ ਹੋ ਸਕਦਾ ਇਹਨੂੰ ਇਸ ਤਰ੍ਹਾਂ ਵੀ ਲੈ ਲੈਣਾ ਜੋ ਆਪਣੇ ਬਾਰੇ ਗਲਤ ਹੈ ਕਿਸ ਤਰ੍ਹਾਂ ਮੰਨ ਲਈਏ ਦੂਜਿਆਂ ਬਾਰੇ ਸਹੀ ਹੋ ਸਕਦਾ ਜੋ ਆਪਣੇ ਫੈਸਲਾ ਗਲਤ ਕਰਦਾ ਹੈ ਇਸ ਮਨੁੱਖ ਦਾ ਦੂਜਿਆਂ ਦਾ ਫੈਸਲਾ ਕਦਾ ਹੀ ਸਹੀ ਨਹੀਂ ਕਦਾ ਹੀ ਸਹੀ ਨਹੀਂ ਤੂੰ ਖੁਦ ਬਾ ਮਨਸਬ ਆਪਣਾ ਫੈਸਲਾ ਆਪ ਕਰ ਤੂੰ ਕੀ ਹੈ ਤੂੰ ਕਿੱਥੇ ਹੈ ਤੇਰਾ ਧਿਆਨ ਕਿੱਥੇ ਹੈ ਧਿਆਨ ਚਲਿਆ ਵੀ ਹੈ ਕਿ ਨਹੀਂ ਚਲੇ ਆਏ ਤੇ ਕਿਥੇ ਤੱਕ ਪਹੁੰਚਿਆ ਹੈ ਔਰ ਮੰਜ਼ਿਲ ਤੇ ਅਪੜਿਆ ਕੇ ਨਹੀਂ ਗੁਰਬਾਣੀ ਦੀ ਰੋਸ਼ਨੀ ਚ ਦਾਸ ਇਹ ਵੀ ਤੁਹਾਡੇ ਸਾਹਮਣੇ ਸ਼ਾਮ ਨੂੰ ਵਿਚਾਰਾ ਆਰੰਭ ਕਰੇਗਾ ਗਾਲਬਨ ਵੀ ਤਰੀਕ ਤੱਕ ਦਾਸ ਨੇ ਤੁਹਾਡੇ ਜੋ ਹੈ ਚਰਨ ਪਰਸਣੇ ਨੇ ਮੈਂ ਇਤਨਾ ਲੰਬਾ ਬਾਹਰ ਰਿਆ ਡਾਟਾ ਦੋ ਦੋ ਚਾਰ-ਚਾਰ ਦਿਨ ਪੰਜ-ਪੰਜ ਸੱਤ-ਸੱਤ ਦਿਨ ਦੀ ਦਾਸ ਦੀ ਹਾਜ਼ਰੀ ਹੁੰਦੀ ਹੈ ਪਰ ਮੈਂ ਦਾ ਪਿੱਛੇ ਬਹਿ ਕਰ ਗਿਆ ਸੀ ਵੀ ਦੋ ਹਫ਼ਤੇ ਠਹਿਰਾ ਗਏ ਤੋਂ ਗਾਲਬਨ ਇਹ 15 16 ਦਿਨ 17 ਦਿਨ ਜਿਤਨੇ ਬਣਦੇ ਨੇ ਤੁਹਾਡੇ ਚਰਨ ਪਰਸਾਂਗੇ ਇਹਦੇ ਚ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਚ ਅਰਦਾਸ ਹੈ ਬਿਨੇ ਸ਼ਬਦ ਦਾ ਸਾਰ ਗੁਰੂ ਆਸ਼ੇ ਮੁਤਾਬਕ ਮੈਨੂੰ ਸੋਚ ਦੇਣ ਸਮਝ ਦੇਣ ਕਿ ਮੈਂ ਉਹਨਾਂ ਦਾ ਆਸ਼ਰਾ ਪੜ ਕੇ ਇੱਕ ਪਾਠੀ ਦੀ ਤਰ੍ਹਾਂ ਤੁਹਾਨੂੰ ਸਰਵਨ ਕਰਾ ਸਕਾਂ ਪੁਰਸ਼ੋਗ ਦੀ ਸ਼ਮਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ